ਸੁਪਨੇ ਚ ਭੈਣ ਨੀ ਸੀ ਬੰਨੀ ਰੱਖੜੀ, ਵੇਖ ਸੁੰਨਾ ਗੁੱਟ ਤੜਕੇ ਮੈਂ ਰੋਣ ਲੱਗ।
ਹੈਲੋ, ਹਾਂ ਵੀਰਾ।
ਸਤਿ ਸ੍ਰੀ ਅਕਾਲ ਭੈਣ।
ਕੀ ਹੈ ਵੀਰਾ, ਸਟਾਰਟ ਹੋਣ ਲੱਗਾ ਹੈ?
ਤੂੰ ਮਜ਼ਾਕ ਹੀ ਕਰਦੀ ਰਿਹਾ ਕਰ।
ਤੇ ਫਿਰ ਬ੍ਰੇਕਾਂ ਜਿਹੀਆਂ ਕਿਉਂ ਮਾਰਨ ਡਿਆ? ਗਲੇ 'ਚ ਕੁਝ ਫਸ ਗਿਆ ਈ?
ਭੈਣ, ਰੱਖੜੀ ਆ ਗਈ ਆ, ਤੇਰੀ ਯਾਦ ਆ ਗਈ ਨਾਲ ਹੀ ਮੈਨੂੰ।
ਤੇ ਵੀਰਾ, ਮੈਂ ਕੀ ਕਰਾਂ, ਮੈਨੂੰ ਦੱਸ।
ਕੌਣ ਬੰਨੂਗਾ ਮੇਰੇ ਗੁੱਟ ਤੇ ਰੱਖੜੀ, ਕੌਣ ਬੰਨੂਗਾ? ਭੈਣ, ਕੁਝ ਨਹੀਂ ਮੰਗਦਾ ਤੇਰੇ ਕੋ ਮੈਂ, ਪਰਦੇਸਾਂ ਹੀ ਤੇਰਾ ਵੀਰ ਬੈਠਾ, ਮੈਨੂੰ ਆਣ ਕੇ ਰੱਖੜੀ ਬੰਨ੍ਹ ਜਾ ਭੈਣ, ਬੰਨ੍ਹ ਜਾ। ਵੇਖ ਕਿਤੇ ਗੁੱਟ ਨਾ ਸੁੰਨਾ ਰਹਿ ਜੇ ਮੇਰਾ।
ਬਸ ਕਰ ਵੀਰ, ਬਸ ਕਰ, ਨਹੀਂ ਤੇਰਾ ਗੁੱਟ ਸੁੰਨਾ ਰਹਿਣ ਦੇ। ਨਹੀਂ ਰੁਪਈਆ ਪੰਜ ਲੱਖ ਮੇਰੇ ਤੇ ਲਾ ਕੇ ਵਿਜ਼ਟਰ ਵੀਜ਼ੇ ਤੇ ਸੱਦ ਲਾ ਮੈਨੂੰ, ਮੈਂ ਬੰਨ੍ਹ ਜਾਨੀ ਤੇਰੇ ਰੱਖੜੀ।
ਨਹੀਂ ਭੈਣ, ਤੂੰ ਉਹਦਾ ਮੇਰਾ ਪੰਜ ਲੱਖ ਰੁਪਇਆ ਲਵਾ ਦੇਣਾ ਆ। ਇੱਥੇ ਮੈਨੂੰ ਬੈਠੀ ਪੰਜ ਸੌ ਦੀ ਰੱਖੜੀ ਕੋਰੀਅਰ ਕਰਾ ਦੇ, ਕੋਈ ਗੱਲ ਨਹੀਂ, ਮੈਂ ਆਪੇ ਬੰਨ੍ਹ ਲੂੰਗਾ।
ਹੁਣ ਸੱਦ ਭੈਣ ਨੂੰ ਵੀਰਾ, ਤੇਰਾ ਰੋਣਾ ਨਹੀਂ ਮੇਰੇ ਕੋਲ ਵੇਖਿਆ ਜਾਂਦਾ।
ਨਹੀਂ, ਰੋਣ ਥੋੜੀ ਡਿਆ ਮੈਂ, ਠੀਕ ਹੈ, ਚੰਗਾ ਭਲਾ ਆ, ਕੁਛ ਨਹੀਂ ਆ ਮੈਨੂੰ, ਹੋਣਾ ਕੀ ਆ। ਉਦਾਂ ਹੀ ਮੈਂ ਬਸ ਤੜਕਾ ਛਿੱਲੇ ਤੇ ਅੱਖਾਂ 'ਚ ਪਾਣੀ ਆ ਗਿਆ, ਕੁਛ ਨਹੀਂ ਆਇਆ। ਜੇ ਤੇਰੇ ਕੋਲ ਟਾਈਮ ਨਹੀਂ ਹੈਗਾ, ਭਾਵੇਂ ਕੋਰੀਅਰ ਵੀ ਨਾ ਕਰਾਈ, ਆ ਮੇਰੇ ਕੋਲ ਹੈਗੀਆਂ ਪੁਰਾਣੀਆਂ, ਬੰਨ੍ਹ ਲੂੰਗਾ। ਲੈ ਦੱਸ, ਕੁਛ ਨਹੀਂ ਹੁੰਦਾ।
ਵੇ ਸੱਦ ਲਾ ਬਾਹਰ ਹੁਣ ਆਪਣੀ ਭੈਣ ਨੂੰ, ਬੰਨ੍ਹ ਦੂੰ ਰੱਖੜੀ।
ਚੱਲ ਚੰਗਾ, ਮੈਂ ਰੋਟੀ ਬਣਾਵਾਂ। ਇਹ ਤਾਂ ਬੜੀ ਮਹਿੰਗੀ ਪੈਣੀ ਸੀ।